ਹਾਂਜੀ।
ਆ ਲੈ ਜਾ ਤੂੰ।
ਆ ਜਾ, ਆ ਜਾ।
ਤੂੰ ਕੀ, ਕੋਈ ਨਹੀਂ ਤੂੰ।
ਮੈਂ
ਇਹ ਪੰਜ
ਸਿੱਖ
ਇਹ ਕੀ ਚੀਜ਼ ਹੋਣਗੇ ਤੁਹਾਨੂੰ ਇਹ?
ਤੁਹਾਨੂੰ ਇਹ ਸਿੱਖ ਐਡ ਫਾਊਂਡੇਸ਼ਨ ਦੇ ਦਿੱਤੇ ਸੀ ਲਿਟਰੇਚਰ ਜਿਹੜਾ ਪਿੰਡ 'ਚ ਬਣਦਾ।
ਹੈਂ? ਜਿਹੜਾ ਉਹਨਾਂ ਵੰਡਿਆ ਸੀ?
ਹਾਂ।
ਉਹਦੇ ਵਿੱਚੋਂ ਉਹ ਗੁਟਕੇ ਸਾਹਿਬ ਵੰਡੇ?
ਉਹਨਾਂ ਨੇ ਪੰਜ ਗੁਟਕਾ ਸਾਹਿਬ, ਇੱਕ ਲੜਕੀ
ਬਾਹਰ ਤੋਂ ਸ਼ਾਰਟ ਮਾਰ ਰਹੇ, ਤੁਹਾਨੂੰ ਡਿਟੇਲ ਦੱਸ ਦਿੰਦੇ, ਸਾਰੀ ਸ਼ਾਰਟ ਮਾਰ ਲਓ।
ਹਾਂ, ਕਰੋ।
ਟਿਊਸ਼ਨ ਸੈਂਟਰ ਚਲਾਉਂਦੀਆਂ ਦੋ ਲੜਕੀਆਂ ਇੱਥੇ।
ਠੀਕ ਹੈ।
ਉਹਨਾਂ ਨੇ ਇਹ ਪੰਜ ਗੁਟਕਾ ਸਾਹਿਬ ਵੰਡੇ ਸੀ ਪਿੰਡ 'ਚ। ਚਾਰ ਸਾਨੂੰ ਮਿਲ ਗਏ। ਉਹਨਾਂ ਨੇ ਜਦੋਂ ਕੁੜੀਆਂ ਦਾ ਪਤਾ ਕੀਤਾ।
ਮੈਂ ਤਾਂ ਪਹਿਲਾਂ ਸ਼ਾਰਟ ਕਰ ਦੇ, ਫਿਰ ਮੈਂ ਤੁਹਾਨੂੰ
ਹਾਂ, ਸਾਰੀ ਡਿਟੇਲ ਨਾਲ ਦੱਸ ਦਿੰਦਾ ਤੁਹਾਨੂੰ ਹਿਸਟਰੀ।
ਹੱਥ ਫੜੋ, ਹੱਥ ਫੜੋ, ਸ਼ਾਰਟ ਕਰ ਲਓ ਮਗਰੋਂ। ਸ਼ਾਰਟ।
ਤੁਸੀਂ ਆਓ ਅੱਗੇ।
ਜੀ, ਇੱਧਰ।
ਜਿੰਦਰ ਸਿੰਘ।
ਇਹ ਜਿਹੜੀ ਕੱਲ ਗੁਟਕਾ ਸਾਹਿਬ ਦੀ ਬੇਅਦਬੀ, ਉਹ ਚ ਕੀ ਹੁਣ ਅਗਾਂਹ ਤੁਸੀਂ ਲੱਭਿਆ ਦਾ?
ਉਹਦੇ 'ਚ ਨਾ ਜੀ ਕੱਲ ਕੁਝ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖੇ ਆ ਪਹਿਲਾਂ ਸਕੂਲ ਟਾਈਮ ਤੇ ਜਾਂ ਕਦੇ ਆਉਂਦਿਆਂ ਜਾਂਦਿਆਂ ਕਿਸੇ ਨੂੰ ਪਾੜਦਿਆਂ ਵੇਖਿਆ ਜਾਂ ਕੁਛ, ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ, ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ, ਉਹਨਾਂ ਨੇ ਦਿੱਤੇ ਸੀ।
ਅੱਛਾ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਹੈ, ਉਹ ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ, ਉਹ ਕੁੜੀ ਮਨਪ੍ਰੀਤ ਕੌਰ ਆ, ਉਹ ਕਲਾਸ ਲਾਉਂਦੇ ਸੀ। ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਪੰਜ ਗੁਟਕਾ ਸਾਹਿਬ ਮੈਨੂੰ ਆਏ ਸੀ ਸਿੱਖ ਐਡ ਫਾਊਂਡੇਸ਼ਨ ਵੱਲੋਂ, ਜਿਹੜੀ ਸੰਸਥਾ ਵੱਲੋਂ ਉਹ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ।
ਅੱਛਾ ਜੀ।
ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ। ਉਹ ਅਸੀਂ ਘਰਾਂ ਚੋਂ ਸਾਰਿਆਂ ਚੋਂ ਪੁੱਛਗਿੱਛ ਕੀਤੀ, ਚਾਰ ਗੁਟਕਾ ਸਾਹਿਬ ਮਿਲ ਗਏ ਸਾਨੂੰ।
ਅੱਛਾ ਜੀ।
ਇੱਕ ਘਰ ਚੋਂ ਨਹੀਂ ਮਿਲਿਆ, ਪਰ ਉਹ ਘਰ ਵਾਲੇ ਮੁੱਕਰ ਗਏ ਸੀ ਕਿ ਸਾਨੂੰ ਆਇਆ ਹੀ ਨਹੀਂ।
ਅੱਛਾ।
ਇਹ ਛੋਟੇ ਬੱਚੇ ਨੂੰ ਦਿੱਤਾ, ਹੋ ਸਕਦਾ ਬਾਹਰ ਦੇ ਕਿਤੇ ਡਿੱਗ ਪਿਆ ਹੋਵੇ, ਪਰ ਸਾਨੂੰ ਆਇਆ ਨਹੀਂ। ਉਹ ਇੱਕ ਸਾਲ ਪਹਿਲਾਂ ਦਿੱਤਾ ਸੀ।
ਅੱਛਾ ਜੀ।
ਪਰ ਜਦੋਂ ਵਿਸਥਾਰ ਨਾਲ ਪਤਾ ਕੀਤਾ, ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛਗਿੱਛ ਕੀਤੀ, ਰਾਤ ਸੱਦਿਆ, ਪਰ ਫਿਰ ਉਹ ਮੰਨ ਗਏ। ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਅਦਬੀ ਦੇ ਟਾਈਮ ਤੇ ਜਿਹੜੇ ਕਾਗਜ਼ ਸੁੱਟੇ ਸੀ ਉੱਥੇ, ਜਦੋਂ ਉੱਥੇ ਗੁਟਕਾ ਸਾਹਿਬ ਦੇ ਪੰਨੇ ਪਾੜ ਕੇ ਸੁੱਟੇ ਆ, ਜਿਹੜੇ ਡਿੱਗੇ ਸੀ ਨਾ ਉੱਥੇ ਜੀ, ਉਹਨਾਂ ਦੇ ਨਾਲ ਦਾ ਸੰਬੰਧਿਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੋਂ।
ਅੱਛਾ ਜੀ।
ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ।
ਅੱਛਾ ਜੀ।
ਕਿਤਾਬਾਂ ਉਹ ਮਿਲ ਗਈਆਂ, ਜਿਨ੍ਹਾਂ ਦੇ ਵਿਚਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਿਲੇ ਸੀ, ਜਿੱਥੇ ਬੇਅਦਬੀ ਹੋਈ ਹੈ, ਉਹਨਾਂ ਨੇ ਪਾੜ ਕੇ ਪੰਨੇ ਸੁੱਟੇ।
ਹਾਂਜੀ।
ਤੇ ਉਹ ਗੱਲ ਕਲੀਅਰ ਹੋ ਗਈ ਜੀ। ਫਿਰ ਉਹਨਾਂ ਰਾਤੀ ਕਿਹਾ ਮਾਫੀ ਦੇ ਦਿਓ ਸਾਨੂੰ। ਮਾਫੀ ਵਾਲੀ ਗੱਲ ਤੇ ਕੋਈ ਨਹੀਂ ਸੀ, ਪਿੰਡ ਦਾ ਇਕੱਠ ਹੋਇਆ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤੇ ਜੀ ਦੋਨੇ ਜਾਣੇ। ਹੁਣ ਅਗਲੀ ਕਾਰਵਾਈ ਪੁਲਿਸ ਕਰੂਗੀ ਜੀ। ਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ ਜੀ ਪੂਰਾ ਸਾਰੇ ਬੰਨੇ।
ਭਾਜੀ, ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਹਾਂ? ਇਹ ਭੁੱਲ ਹੋਈ ਆ ਕਿ ਜਾਂ ਕਿਸੇ ਨੇ
ਨਹੀਂ, ਹੋਈ ਤੇ ਭੁੱਲ ਆ, ਪਰ ਮਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਸਾਰਾ ਕੁਝ ਕੀਤਾ ਜੀ।
ਅੱਛਾ।
ਹਾਂ।
ਹੁਣ ਕਿੰਨੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਆ? ਕਿੰਨੇ?
ਦੋ ਆ ਜੀ, ਨੂੰਹ ਸੱਸ ਦੋਨੇ।
ਨੂੰਹ ਸੱਸ।
ਹਾਂਜੀ, ਹਾਂਜੀ।
ਠੀਕ ਹੈ।
ਹਾਂ।
ਇਹ ਜਿਹੜੀ ਜਾਂਚ ਕੀਤੀ ਗਈ ਸਾਰਾ, ਤੁਸੀਂ ਆਪਣੇ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਇਹ ਲੱਭਿਆ ਕਿ ਸਾਰਾ ਵੀ ਹੈਗੇ ਸੀ?
ਪੁਲਿਸ ਦੇ ਸਹਿਯੋਗ ਨਾਲ ਹੈ ਜੀ, ਜਿੰਨੀਆਂ ਵੱਖ-ਵੱਖ ਇੰਟੈਲੀਜੈਂਸ ਜਿੰਨੀਆਂ ਇੱਥੇ ਤੁਰੀਆਂ ਫਿਰਦੀਆਂ ਸੀ ਟੀਮਾਂ, ਹਾਂਜੀ। ਉਹਨਾਂ ਨੇ ਆਪਣੇ ਤੌਰ ਤੇ ਪਤਾ ਕੀਤਾ, ਅਸੀਂ ਪਿੰਡ ਤੌਰ ਤੇ ਆਪਣੇ ਤੌਰ ਤੇ ਕੀਤਾ। ਠੀਕ। ਪਰ ਜੋ ਸਾਨੂੰ ਫਾਈਨਲ ਮਿਲਿਆ, ਉਹ ਅਸੀਂ ਪੁਲਿਸ ਨੂੰ ਵੀ ਦੇ ਦਿੱਤਾ ਸਾਰਾ ਕੁਝ।
ਠੀਕ ਹੈ।
ਤੇ ਉਹ ਸਾਡੇ ਕੋਲ ਵੀ ਹੈਗਾ ਜੀ ਕੁਝ, ਉਹ ਵੀ ਹੁਣ ਦੇਣ ਚੱਲੇ ਆ ਜੀ ਪੁਲਿਸ ਨੂੰ।
ਠੀਕ ਹੈ।
ਹਾਂ।
ਇਹ ਗੁਰਮੀਤ ਭਾਜੀ, ਕੀ ਕਹਿਣਾ ਚਾਹੋਗੇ, ਇਹ ਜਿਹੜੇ ਗੁਟਕੇ ਤੁਸੀਂ ਹੱਥੇ ਫੜੇ ਆ, ਇਹ ਕਿੰਨੇ ਪੁਰਾਣੇ ਹੈਗੇ ਆ?
ਇਹ ਨਾ 1.5 ਸਾਲ ਪਹਿਲਾਂ ਸਾਡੇ ਪਿੰਡ 'ਚ ਦਿੱਤੇ ਗਏ ਪੰਜ ਗੁਟਕੇ।
ਅੱਛਾ।
ਦੋ ਸੈਂਟਰ ਚੱਲਦੇ, ਦੋ ਜਨਾਨੀਆਂ ਨੂੰ 1.5 ਸਾਲ।
ਕਿੰਨੇ ਸਾਲ, ਇਹ ਕਿੰਨੇ ਸਾਲ ਪਹਿਲਾਂ? 1.5 ਸਾਲ ਪਹਿਲਾਂ।
ਪੰਜ ਪੰਜ ਗੁਟਕੇ ਦਿੱਤੇ ਗਏ ਆ।
ਇਹ ਕਿੰਨੇ ਬੰਦਿਆਂ ਨੂੰ?
ਦੋ ਲੇਡੀਜ਼ ਆ ਜਿਹੜੀਆਂ, ਨਾ, ਦੋ ਸੈਂਟਰਾਂ ਨੂੰ।
ਦੋ ਸੈਂਟਰ।
ਦੋ ਸੈਂਟਰ ਚੱਲਦੇ ਖਾਲਸਾ ਏਡ ਦੇ।
ਅੱਛਾ ਜੀ।
ਇੱਥੇ ਟਿਊਸ਼ਨ ਦਿੰਦੇ ਬੱਚਿਆਂ ਨੂੰ, ਜੀ। ਪੜ੍ਹਾਈ ਕਰਾਉਂਦੇ, ਨਾਲ ਗੁਰਮਤਿ ਵੀ ਸਿਖਾਉਂਦੇ ਆ।
ਠੀਕ ਹੈ।
ਉਹਨਾਂ ਨੂੰ ਦਿੱਤੇ ਗਏ ਤੇ ਜਦੋਂ ਇਹ ਸਾਰੀ ਗੱਲ ਇਹਨੇ ਦੱਸ ਦਿੱਤੀ ਬਲਜਿੰਦਰ ਸਿੰਘ ਨੇ।
ਹਾਂਜੀ।
ਜਿਹੜਾ ਮੁੰਡਾ ਅੰਗਦ ਹੈ ਇੱਕ, ਅੰਗਦ ਨੂੰ ਮਿਲਿਆ ਹੈ ਗੁਟਕਾ। ਤੇ ਅੰਗਦ ਦੇ ਘਰ ਗਏ ਤੇ ਉਹਨਾਂ ਸਾਨੂੰ ਆਹ ਦੋ ਧਾਰਮਿਕ ਬੁੱਕਸ ਦਿੱਤੀਆਂ ਨੇ।
ਅੱਛਾ ਜੀ।
ਤੇ ਨਾਲ ਹੀ ਉਹਦੀ ਦਾਦੀ ਨੇ ਕਹਿ ਤਾ ਵੀ ਸਾਨੂੰ ਛੋਟਾ ਗੁਟਕਾ ਨਹੀਂ ਮਿਲਿਆ, ਸਾਨੂੰ ਧਾਰਮਿਕ ਬੁੱਕਸ ਮਿਲੀਆਂ ਵਾ।
ਹਾਂਜੀ।
ਜਦੋਂ ਇਹ ਦਿੱਤੀਆਂ ਤੇ ਇਹ ਸਾਨੂੰ ਤੇ ਕਨਫਰਮ ਹੀ ਵੀ ਉਹਨਾਂ ਦੇ ਘਰ ਗੁਟਕਾ ਆਇਆ, ਕਿਉਂਕਿ ਵੱਡਿਆਂ ਦੇ ਤੇ ਕੋਈ ਲਾਗਤ ਬਾਜੀ ਨਾਲ ਦੱਸ ਦੂਗਾ। ਛੋਟੇ ਬੱਚੇ ਚੌਥੀ ਪੰਜਵੀਂ ਕਲਾਸ ਦੇ ਇੱਕ ਦੂਜੇ ਨੂੰ ਦੱਸ ਚੁੱਕੇ ਸਾਨੂੰ ਵੀ ਇਹ ਹੈ ਬੱਚੇ ਨੂੰ ਮਿਲਿਆ। ਸਾਰੇ ਬੱਚਿਆਂ ਨੂੰ ਪਤਾ ਸੀ ਤਕਰੀਬਨ ਕਲਾਸ 'ਚ ਵੀ ਕਿਹਨੂੰ ਗੁਟਕਾ ਮਿਲਿਆ, ਕਿਹਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਇਹ ਤੋਂ ਇਹ ਹੋਇਆ ਵੀ ਜਦੋਂ ਉਹਨਾਂ ਇਹ ਦਿੱਤੇ ਤੇ ਆਹ ਇੱਕ ਪਾਰਟ ਆ ਜਿਹੜਾ ਆਪਾਂ ਨੂੰ ਗੁਟਕੇ ਦੇ ਅੰਗਾਂ ਦਾ ਮਿਲਿਆ ਹੈ। ਇਹ ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬ ਆ।
ਅੱਛਾ, ਉਹਦੇ ਨਾਲ ਹੀ।
ਇਹਦਾ ਪੰਜਵਾਂ ਪੇਜ ਆ ਜਿਹੜਾ ਇਹ ਗੁਟਕੇ ਦੇ ਨਾਲ ਮਿਲਿਆ ਹੈ।
ਅੱਛਾ ਜੀ।
ਜਿਹੜਾ ਉਹਨਾਂ ਆਪਣੇ ਹੱਥੀਂ ਸਾਨੂੰ ਆਹ ਦੋ ਦਿੱਤੇ ਆ ਨਾ, ਇਹਦੇ ਚੋਂ ਪਾਟਾ ਹੋਇਆ ਪੇਜ ਜਿਹੜਾ ਇਹ ਗੁਟਕਿਆਂ ਦੇ ਨਾਲ।
ਨਹੀਂ, ਇੱਥੋਂ ਤੁਹਾਨੂੰ ਪਤਾ ਲੱਗਾ ਵੀ
ਇਹ ਤੋਂ, ਹਾਂ, ਇਹ ਕਨਫਰਮ ਹੋ ਗਿਆ, ਪਤਾ ਸਾਨੂੰ ਪਹਿਲਾਂ ਹੀ, ਅੱਛਾ। ਪਰ 100% ਕਨਫਰਮ ਹੋ ਗਿਆ ਵੀ ਇਹ ਜਿਹੜੇ ਆ, ਇਹ ਹੁਣ ਪਤਾ ਨਹੀਂ ਉਹਨਾਂ ਕਿਹੜੀ ਮਨਸ਼ਾ ਨਾਲ ਕੀਤਾ ਵਾ, ਕਿਉਂ ਕੀਤਾ ਵਾ, ਇਹਦੇ ਬਾਰੇ ਸਾਨੂੰ ਨਹੀਂ, ਇਹ ਪੁਲਿਸ ਕਲੀਅਰ ਕਰੂਗੀ।
ਹੁਣ ਤੁਸੀਂ ਫਿਰ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵਾ ਜਿਸ ਤਰ੍ਹਾਂ ਇਹ?
ਮੰਗ ਸਭ ਤੋਂ ਤੇ ਵੱਡੀ ਇਹ ਗੱਲ ਹੈ, ਅਸੀਂ ਤੇ ਸ਼ੁਕਰ ਕਰਨ ਡਏ ਆ ਗੁਰੂ ਸਾਹਿਬ ਦਾ ਵੀ ਇਹ ਮਸਲਾ ਸਾਹਮਣੇ ਆ ਗਿਆ, ਕਿਉਂਕਿ ਪਿੰਡ 'ਚ ਕੋਈ ਕੁਛ ਆਂਦਾ ਸੀ, ਕੋਈ ਕੁਛ ਆਂਦਾ ਸੀ। ਇੱਥੇ ਜਿਹੜਾ ਨਾ ਧਾਰਮਿਕ ਤੌਰ ਤੇ ਬਰਾਦਰੀਆਂ 'ਚ ਜਿਹੜਾ ਉਹ ਫਿੱਕ ਪੈਣ ਵਾਲੀ ਗੱਲ ਹੋਣ ਡਈ ਸੀ ਵੀ ਇਹਨੇ ਕੀਤਾ, ਉਹਨੇ ਕੀਤਾ। ਸਭ ਤੋਂ ਵੱਡੀ ਗੱਲ ਤੇ ਉਹ ਹੋਈ ਆ ਵੀ ਉਹ ਜਿਹੜਾ ਢਲ ਗਿਆ।
ਦੂਜੀ ਗੱਲ ਇਹ ਆ ਵੀ ਇਹ ਜਿਹੜਾ ਕਰਨ ਵਾਲਾ ਵਾ, ਉਹ ਇੱਕ ਸਿੱਖ ਪਰਿਵਾਰ ਆ।
ਅੱਛਾ ਜੀ।
ਜੇ ਕਿਤੇ ਹੋਰ ਕਮਿਊਨਿਟੀ ਦਾ ਇਹ ਬੰਦਾ ਨਿਕਲ ਆਉਂਦੇ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਭਾਂਬੜ ਸੀ। ਜਿਹੜੀਆਂ ਪੋਜ਼ਿਟਿਵ ਗੱਲਾਂ ਆਪਾਂ ਉਹ ਦੱਸਣ ਡਏ ਆ।
ਬਿਲਕੁਲ, ਹਾਂਜੀ, ਹਾਂਜੀ।
ਤੇ ਇਹ ਹੁਣ ਵਧੀਆ ਵਾ, ਬਾਕੀ ਪੁਲਿਸ ਦੇ ਹਵਾਲੇ ਕਰਤਾ ਲੇਡੀ ਨੂੰ ਤੇ ਉਹ ਹੁਣ
ਉਹ ਤੇ ਜੋ ਅਗਲੇਰੀ ਕਾਰਵਾਈ ਕਰਨੀ।
ਤੁਹਾਡੇ ਵੱਲੋਂ ਮਤਲਬ ਪਿੰਡ ਵਾਸੀਆਂ ਵੱਲੋਂ ਮਤਲਬ ਕਿ ਜਿਹੜਾ ਕਿਉਂਕਿ ਤੁਹਾਡੇ ਪਿੰਡ ਦੇ ਰਹਿਣ ਵਾਲੇ ਆ, ਤੇ ਤੁਸੀਂ ਆਪਣੇ ਪਿੰਡ ਵੱਲੋਂ ਉਹਨਾਂ ਦੇ ਵਾਸਤੇ ਕੀ ਕੀਤਾ ਗਿਆ? ਮਤਲਬ ਕੋਈ ਲੱਗਦਾ ਵੀ ਇਹ ਵਾਕਈ ਦੋਸ਼ੀ ਹੈ ਤਾਂ ਕਰਕੇ ਉਹਨਾਂ ਨੂੰ?
ਨਹੀਂ, ਦੋਸ਼ੀ ਤਾਂ ਮੰਨ ਗਏ।
ਅੱਛਾ ਜੀ।
ਹਾਂ, ਉਹ ਮੰਨ ਗਏ।
ਅੱਛਾ ਜੀ।
ਗਲਤੀ ਸਾਡੇ ਕੋਲ ਹੋ ਗਈ।
ਨਾਲੇ ਹੁਣ ਆਹ ਤੁਹਾਡੇ ਸਾਹਮਣੇ ਵੇਖੋ।
ਮੰਨੇ ਵੀ ਉਹ ਇਹ ਨਹੀਂ ਵੀ
ਇਹ ਨਾ ਰਾਤ 12:30 ਵਜੇ ਤੱਕ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਅਸੀਂ ਇੱਕ ਗੱਲ ਕੀਤੀ ਆ। ਪਰ ਪ੍ਰੂਫ 100% ਇੱਕ ਹੁੰਦਾ ਨਾ 99.99, ਹਾਂਜੀ। 100% ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ। ਹੁਣ ਦੋ ਜਣਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ, ਸੱਸ ਤੇ ਨੂੰਹ। ਉਹਨਾਂ ਦਾ ਘਰ ਦਾ ਬੰਦਾ ਕੋਈ ਇਹ 'ਚ ਕੋਈ ਹੈ ਨਹੀਂ ਆ, ਇਨਵੋਲਵ ਨਹੀਂ ਆ। ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ ਸੱਸ ਦੋਸ਼ੀ ਹੈ ਕਿ ਨੂੰਹ ਆ, ਜਿਹੜਾ ਬੇਗੁਨਾਹ ਹੋਊਗਾ ਉਹਨੂੰ ਛਡਾਇਆ ਜਾਊਗਾ ਤੇ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ, ਭਾਵੇਂ ਉਹ ਕੋਈ ਵੀ ਹੈ, ਸਾਰੇ ਪਿੰਡ ਵੱਲੋਂ।
ਤੇ ਸਰ, ਜਿਹੜਾ ਕੱਲ੍ਹ ਝਬਾਲ ਖੁਰਦ ਸਰ ਇੱਕ ਗੁਟਕਾ ਸਾਹਿਬ ਦੀ ਬੇਅਦਬੀ ਸਰ, ਕੀ ਸਰ ਕਾਰਵਾਈ ਕੀਤੀ ਹੁਣ ਤੱਕ?
ਇਹਦੇ ਵਿੱਚ ਜਿਹੜੇ ਜੀ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕੱਲ੍ਹ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ, ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ। ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸਾਂ ਰਾਹੀਂ ਤੇ ਪਿੰਡ ਚੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟਰੇਸ ਕੀਤਾ ਗਿਆ। ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਕੇਸ ਟਰੇਸ ਕਰਕੇ ਦੋ ਲੇਡੀਜ਼ ਆ, ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ, ਇਹ ਦੋਨੋਂ ਨੂੰਹ ਸੱਸ ਨੇ। ਇਹਨਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਏ ਤੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ।
ਸਰ, ਕੀ ਲੱਗਾ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਕੋਈ ਜਾਣਬੁੱਝ ਕੇ ਭੁੱਲ ਹੋਈ ਆ ਜਾਂ ਕਿਸ ਤਰ੍ਹਾਂ ਕੀ ਜਾਂ?
ਇਹ ਹੁਣ ਅਜੇ ਜੀ ਤਫਤੀਸ਼ ਦਾ ਵਿਸ਼ਾ ਵਾ, ਇਹਨੂੰ ਅਸੀਂ ਤਫਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਊ।
ਪਿੰਡ ਵਾਸੀਆਂ ਨੂੰ ਸਰ ਕਿੰਨਾ ਕੁ ਸਹਿਯੋਗ ਮਿਲਿਆ ਜੀ ਇਸ ਕੰਮ 'ਚ?